ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਖੜ੍ਹੇ ਹਾਂ ਢੋਲੇਵਾਲ ਚੌਂਕ ਦੇ ਵਿੱਚ। ਮੇਰੇ ਨਾਲ ਨੇ ਕਾਰਪੋਰੇਸ਼ਨ ਤੋਂ zonal commissioner, sanitary chief, inspector, ਪੂਰੀ ਕਾਰਪੋਰੇਸ਼ਨ ਦੀ ਟੀਮ, ਜਿਹੜੀ ਕਿ ਸਾਡੀ ਹਫਤਾ ਜਿਹੜੀ ਕਲੀਨਿਕ ਦੀ ਡਰਾਈਵ ਚੱਲ ਰਹੀ ਆ। ਪਹਿਲਾਂ ਅਸੀਂ ਮੇਨ ਆਊਟਰ ਜਿਹੜੀਆਂ ਰੋਡਸ ਹੈਗੀਆਂ, ਉਹ ਕਲੀਨ ਕਰਾਂਗੇ। ਇਸ ਤੋਂ ਬਾਅਦ ਵਾਰਡ ਵਾਈਜ਼ ਸਾਰੇ ਵਾਰਡਸ ਨੂੰ ਕਲੀਅਰ ਕਰਾਂਗੇ। ਸਾਡੇ ਨਾਲ ਅੱਜ ਕਾਰਪੋਰੇਸ਼ਨ ਦੀ ਸਾਰੀਆਂ ਟੀਮਾਂ ਨੇ, ਚਾਹੇ ਉਹ ਸਵੀਪਿੰਗ ਵਾਲੇ ਹੋਣ, ਸਵੀਪਿੰਗ ਮਸ਼ੀਨਸ ਵੀ ਸਪੈਸ਼ਲ ਤੌਰ ਤੇ ਲੱਗੀ ਹੋਈ ਆ। ਇਹ ਜਿਹੜੀ ਡਰਾਈਵ ਆ, ਤਕਰੀਬਨ ਤਕਰੀਬਨ ਹਰ ਹਫਤੇ ਚੱਲਦੀ ਰਹਿੰਦੀ ਆ, ਪਰ ਹੁਣ ਅਸੀਂ ਮੌਸਮ ਨੂੰ ਦੇਖਦੇ ਹੋਏ ਸਪੈਸ਼ਲ ਡਰਾਈਵ ਚਲਾਈ ਆ ਤਾਂ ਕਿ ਆਉਣ ਵਾਲੇ ਮੌਸਮ ਦੇ ਵਿੱਚ ਬਿਮਾਰੀਆਂ ਤੋਂ ਬਚਿਆ ਜਾਵੇ। ਜਿੱਥੇ ਕਿਤੇ ਰੋਡ ਜਾਲੀ ਪੈਣ ਵਾਲੀ ਆ, ਰੋਡ ਜਾਲੀ ਪਾਈ ਜਾਏਗੀ। ਜਿੱਥੇ ਕਿਤੇ ਪੈਚ ਲੱਗਣ ਵਾਲੇ ਆ, ਪੈਚ ਲਗਾਏ ਜਾਣਗੇ। ਜਿੱਥੇ ਦਰਖਤਾਂ ਦੀ ਕਟਿੰਗ ਹੋਣ ਵਾਲੀ ਆ, ਉਹ ਕਟਿੰਗ ਕਰਵਾਈ ਜਾਏਗੀ। ਜਿੱਥੇ ਫੌਗਿੰਗ ਦੀ ਜ਼ਰੂਰਤ ਆ, ਫੌਗਿੰਗ ਕਰਵਾਈ ਜਾਏਗੀ। ਹਰ ਪੱਖੋਂ ਅਸੀਂ ਵਾਰਡ ਨੂੰ ਸਾਫ਼ ਕਰਾਂਗੇ। ਲੇਕਿਨ ਮੈਂ ਲੁਧਿਆਣਾ ਵਾਸੀਆਂ ਨੂੰ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੀ ਹਾਂ ਕਿ ਇਹ ਸ਼ਹਿਰ ਆਪਣਾ ਹੈ, ਇਹਨੂੰ ਆਪਾਂ ਸਾਫ਼ ਰੱਖੀਏ ਤਾਂ ਕਿ ਸਾਡਾ ਸ਼ਹਿਰ ਜਿਹੜਾ ਸਾਫ਼ ਸੁਥਰਾ ਰਵੇ। ਇਸ ਡਰਾਈਵ ਦੇ ਵਿੱਚ ਸਾਡੇ ਸਾਰੇ ਜਣੇ ਸਾਥ ਦਿਓ। ਨਾਲ ਹੀ ਨਾਲ ਪੰਜਾਬ ਸਰਕਾਰ ਨੇ ਇੱਕ ਯੁੱਧ ਨਸ਼ੇ ਵਿਰੁੱਧ ਜਿਹੜੀ ਕੰਪੇਨ ਚਲਾਈ ਹੋਈ ਆ, ਲੇਕਿਨ ਇਹ ਜਿਹੜੀ ਕੰਪੇਨ ਆ, ਇਹਦੇ ਵਿੱਚ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ, ਸਾਨੂੰ ਲੋਕਾਂ ਦੇ ਸਾਥ ਦੀ ਲੋੜ ਆ। ਵੱਧ ਤੋਂ ਵੱਧ ਸਾਥ ਦਿਓ। ਔਰ ਮੈਂ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੀ ਆ, ਮੈਂ ਆਪਣੇ ਹਲਕੇ ਦੇ ਅੰਦਰ ਨਸ਼ਾ ਵੇਚਣ ਵਾਲੇ ਰਹਿਣ ਨਹੀਂ ਦੇਣੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ, ਜਾਂ ਤੇ ਆਪਣਾ ਧੰਦਾ ਬਦਲ ਲੈਣ ਜਾਂ ਇਹ ਕੰਮ ਛੱਡ ਦੇਣ। ਇੰਨਾ ਹੀ ਕਹਿੰਦੀ ਹੋਈ ਮੈਂ ਤੁਹਾਡਾ ਸਾਰਿਆਂ ਦਾ, ਜਿੰਨੀ ਮੇਰੀ ਆਪਣੀ ਟੀਮ ਆ ਚੇਤਨ ਥਾਪਰ ਜੀ ਦੀ, ਕਿਉਂਕਿ ਇਹ ਵਾਰਡ ਜਿਹੜਾ ਢੋਲੇਵਾਲ ਵਾਲਾ, ਤੇ ਮੈਂ ਆਪਣੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇਹ ਜਿਹੜੀ ਡਰਾਈਵ ਆ, ਹਫਤਾ ਭਰ ਲਗਾਤਾਰ ਚੱਲੇਗੀ। ਇਸ ਤੋਂ ਬਾਅਦ ਪਹਿਲਾਂ ਆਊਟਰ ਸਹੀ ਹੋਏਗਾ, ਫਿਰ ਇਨਰ ਸਾਰੇ ਵਾਰਡਾਂ ਦੇ ਵਿੱਚ ਜਿੱਥੇ ਜਿੱਥੇ ਕੂੜਾ ਪਿਆ ਪਲਾਟਾਂ ਦੇ ਵਿੱਚ, ਖਾਲੀ ਪਲਾਟਾਂ ਦੇ ਵਿੱਚ, ਉਹ ਸਾਰਾ ਸਾਫ਼ ਕੀਤਾ ਜਾਏਗਾ।
ਹਾਂਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਪਾਲ ਸਿੰਘ, ਜ਼ੋਨਲ ਕਮਿਸ਼ਨਰ ਜ਼ੋਨ ਸੀ। ਅੱਜ ਸਰਕਾਰ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਸ ਦੀ ਸ਼ੁਰੂਆਤ ਅਸੀਂ ਨਗਰ ਨਿਗਮ ਲੁਧਿਆਣਾ ਦੇ ਢੋਲੇਵਾਲ ਚੌਂਕ ਵਿੱਚ ਸਟਾਰਟ ਕਰ ਰਹੇ ਹਾਂ, ਸਪੈਸ਼ਲ ਡਰਾਈਵ, ਕਲੀਨਲੀਨੈਸ ਡਰਾਈਵ। ਇਹ ਸਵੱਛ ਭਾਰਤ ਮਿਸ਼ਨ ਅਧੀਨ ਅਸੀਂ ਇੱਕ ਬਹੁਤ ਵੱਡਾ ਜਿਹੜਾ ਸਫਾਈ ਅਭਿਆਨ ਛੇੜਿਆ ਹੋਇਆ ਹੈ ਨਗਰ ਨਿਗਮ ਲੁਧਿਆਣਾ ਵਿੱਚ। ਸਭ ਤੋਂ ਪਹਿਲਾਂ ਮੈਂ ਮੈਮ ਛੀਨਾ ਮੈਡਮ ਨੂੰ thanks ਕਰਦਾ ਵੀ ਇਹਨਾਂ ਨੇ ਸਾਨੂੰ ਮੋਟੀਵੇਟ ਕੀਤਾ। ਇਹਨਾਂ ਨੇ ਕਿਹਾ ਕਿ ਆਪਾਂ ਇੱਕ ਸੜਕ ਹਰ ਰੋਜ਼ ਲੈ ਕੇ ਉਹਦੀ ਕਲੀਨਲੀਨੈਸ ਕਰਾਉਣੀ ਹੈ। ਇਸ ਤੋਂ ਇਲਾਵਾ ਸ਼ਹਿਰ ਵਿੱਚ ਜਿੰਨੇ ਵੀ ਸਾਡੇ ਜ਼ੋਨ ਸੀ ਦੇ ਅਧੀਨ ਵਾਰਡ ਆਉਣਗੇ, ਉਹਨਾਂ ਵਿੱਚ ਵੀ ਸਪੈਸ਼ਲ ਕਲੀਨਲੈਸ ਡਰਾਈਵ ਚਲਾਈ ਜਾਏਗੀ। ਸਾਡਾ ਇੱਕ ਜੇ ਕਲੀਨਲੈਸ ਡਰਾਈਵ ਚਲਾਉਣ ਦਾ ਮੇਨ ਮਕਸਦ ਇਹੀ ਹੈ, ਜਿਵੇਂ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਅਸੀਂ ਵੀ ਹੁਣ ਗਾਰਬੇਜ ਦੇ ਅਗੇਂਸਟ ਇੱਕ ਯੁੱਧ ਛੇੜਨ ਜਾ ਰਹੇ ਹਾਂ। ਅਸੀਂ ਕੂੜਾ ਸ਼ਹਿਰ ਵਿੱਚ ਬਿਲਕੁਲ ਨਹੀਂ ਰਹਿਣ ਦੇਣਾ। ਇਸ ਤੋਂ ਇਲਾਵਾ ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿਹੜਾ ਵੀ ਕੋਈ ਲਿਟਰਿੰਗ ਕਰਦਾ ਹੈ, ਉਹ ਕਿਰਪਾ ਕਰਕੇ ਆਪਣੇ ਡਸਟਬਿਨ, ਘਰਾਂ 'ਚ ਡਸਟਬਿਨ ਹੈ ਜਾਂ ਰੋਡ ਸਾਈਡ ਜਿਹੜੇ ਕੋਈ ਕੂੜਾ ਸਿੱਟਦੇ ਆ, ਉਹ ਆਪਣੇ ਡਸਟਬਿਨ ਲਗਾਉਣ, ਆਪਣੇ ਦੁਕਾਨਦਾਰ ਦੁਕਾਨਾਂ ਵਿੱਚ ਡਸਟਬਿਨ ਲਗਾ ਕੇ ਸਾਡੀ ਜਿਹੜੀ ਗੱਡੀ ਆਏਗੀ ਉਹਦੇ ਵਿੱਚ ਡਸਟਬਿਨ ਪਾ ਕੇ ਕੂੜਾ ਦੇਣ, ਕਿਉਂਕਿ ਲੋਕਾਂ ਦੇ ਸਹਿਯੋਗ ਦੇ ਬਗੈਰ ਅਸੀਂ ਕੰਪਲੀਟਲੀ ਪੂਰਾ ਗਾਰਬੇਜ ਕਲੀਨ ਨਹੀਂ ਕਰ ਸਕਦੇ। ਅਸੀਂ ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਮੈਂ ਖਾਸ ਕਰਕੇ ਮੈਡਮ ਛੀਨਾ ਮੈਡਮ ਦਾ ਵੀ ਅਸੀਂ ਇੱਕ ਜਿਹੜਾ ਯੁੱਧ ਚਲਾਇਆ ਹੈ ਗਾਰਬੇਜ ਦੇ ਅਗੇਂਸਟ, ਉਹਦੇ ਵਿੱਚ ਅਸੀਂ ਸਫਲਤਾ ਤਾਂ ਹੀ ਪ੍ਰਾਪਤ ਕਰ ਸਕਦੇ ਹਾਂ ਜੇ ਲੋਕਾਂ ਦਾ ਪਾਰਟਿਸਿਪੇਸ਼ਨ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਲੋਕ ਦੇਖੋ ਕਿੱਦਾਂ ਆਪਣੇ ਆਪ ਆ ਕੇ ਸਾਡੇ ਨਾਲ ਜੁੜੇ ਹੋਏ ਆ। ਉਹ ਆਪ ਸਾਡੇ ਨਾਲ ਕਲੀਨਲੈਸ ਡਰਾਈਵ ਵਿੱਚ ਆਪ ਸਾਡੇ ਨਾਲ ਝਾੜੂ ਲਗਾ ਰਹੇ ਆ, ਕੂੜਾ ਚੁਕਵਾ ਰਹੇ ਆ। Thanks.
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਤੋਂ ਵਿਧਾਇਕ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਅੱਜ ਕਾਰਪੋਰੇਸ਼ਨ ਦੇ ਜ਼ੋਨਲ ਕਮਿਸ਼ਨਰ ਸਾਹਿਬ, ਸੈਨੇਟਰੀ ਇੰਸਪੈਕਟਰ ਸਾਹਿਬ, ਚੀਫ ਸਾਹਿਬ, ਲੰਬੜਦਾਰ ਸਾਹਿਬ ਤੇ ਤਮਾਮ ਟੀਮ ਸਾਡੇ ਵਾਰਡ ਵਾਸੀਆਂ ਦੀਆਂ, ਹਲਕਾ ਨਿਵਾਸੀਆਂ ਦੀਆਂ ਸਿਹਤ ਸਹੂਲਤਾਂ ਨੂੰ ਦੇਖਦੇ ਹੋਏ ਅੱਜ ਸਫਾਈ ਅਭਿਆਨ ਐਮਐਲਏ ਸਾਹਿਬ ਦੀ ਟੀਮ ਵੱਲੋਂ ਤੇ ਤਮਾਮ ਕਾਰਪੋਰੇਸ਼ਨ ਦੀ ਟੀਮ ਵੱਲੋਂ ਇਹ ਚਲਾਇਆ ਜਾ ਰਿਹਾ। ਮੈਂ ਦੱਸਣਾ ਚਾਹੁੰਦਾ ਵੀ ਆਹ ਸਾਰੀ ਟੀਮ ਖੜੀ ਆ। ਜਿੱਥੇ ਸਫਾਈ ਵਾਲਿਆਂ ਦੀ, ਝਾੜੂ ਵਾਲਿਆਂ ਦੀ ਲੋੜ ਆ, ਉੱਥੇ ਝਾੜੂ ਵਾਲੇ ਲੱਗੇ ਆ, ਜਿੱਥੇ ਬਾਗਬਾਨੀ ਵਾਲਿਆਂ ਦੀ ਲੋੜ ਆ, ਉੱਥੇ ਬਾਗਬਾਨੀ ਵਾਲੇ ਲੱਗੇ ਆ, ਜਿੱਥੇ ਪੈਚ ਵਰਕ ਦੀ ਲੋੜ ਆ, ਉੱਥੇ ਪੈਚ ਵਰਕ ਲੱਗੇ ਹੋਏ ਆ ਕਰਨ ਲਈ, ਜਿੱਥੇ ਫੌਗਿੰਗ ਦੀ ਲੋੜ ਆ, ਉੱਥੇ ਫੌਗਿੰਗ ਲੱਗੀ ਆ, ਕਰਨ ਲੱਗੇ ਆ। ਮੈਂ ਫੇਰ ਹੱਥ ਜੋੜ ਕੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਡਰਾਈਵ ਦੇ ਵਿੱਚ ਸਾਡੇ ਸਤਿਕਾਰਯੋਗ ਐਮਐਲਏ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਦੀਆਂ ਬਾਹਾਂ ਬਣੋ, ਮੇਰੀਆਂ ਬਾਹਾਂ ਬਣੋ, ਤਾਂ ਜੋ ਆਪਾਂ ਆਪਣੇ ਵਾਰਡ ਨੂੰ ਇੱਕ ਵਧੀਆ ਸੁੰਦਰ ਵਾਰਡ ਬਣਾ ਸਕੀਏ ਤੇ ਆਉਣ ਵਾਲੇ ਜਿਹੜਾ ਮੌਸਮ ਆ ਬਰਸਾਤਾਂ ਦਾ, ਉਹਦੇ ਚੋਂ ਆਪਾਂ ਜਿਹੜੇ ਮੱਛਰਾਂ ਦਾ ਮੌਸਮ ਆ, ਉਹਦੇ ਤੋਂ ਆਪਾਂ ਸਾਰੇ ਰਲ ਮਿਲ ਕੇ ਆਪਣੇ ਵਾਰਡ ਵਾਸੀਆਂ ਨੂੰ ਨਿਜਾਤ ਦਵਾ ਸਕੀਏ। ਮੈਂ ਮੈਡਮ ਦਾ ਇੱਕ ਹੋਰ ਸਪੈਸ਼ਲ thanks ਕਰਨਾ ਚਾਹੁੰਦਾ। ਸਾਡੇ ਇਲਾਕਾ ਨਿਵਾਸੀਆਂ ਵੱਲੋਂ ਮੈਡਮ ਜੀ ਨੂੰ ਬੇਨਤੀ ਕੀਤੀ ਗਈ ਸੀ ਵੋਟਾਂ ਦੇ ਦਿਨਾਂ ਦੇ ਵਿੱਚ ਵੀ ਸਾਡੇ ਇਲਾਕੇ ਦੇ ਵਿੱਚ ਪਾਣੀ ਨਹੀਂ ਆ ਰਿਹਾ, ਭਗਵਾਨ ਨਗਰ ਖਾਸ ਕਰਕੇ 14 ਨੰਬਰ ਗਲੀ, 12 ਨੰਬਰ ਗਲੀ, ਨਾਲ ਦੀਆਂ ਆਲੇ ਦੁਆਲੇ ਗਲੀਆਂ 'ਚ ਨਹੀਂ ਹੈ। ਮੈਡਮ ਨੇ ਇਹਨਾਂ ਦੀ ਮੰਗ ਨੂੰ ਦੇਖਦੇ ਹੋਏ, ਸਾਡੀ ਬੇਨਤੀ ਨੂੰ ਮੰਨਦੇ ਹੋਏ ਟਿਊਬਵੈੱਲ ਲਾ ਦਿੱਤਾ ਹੈ, ਟਿਊਬਵੈੱਲ ਚਾਲੂ ਹੋ ਗਿਆ, ਜਲਦ ਹੀ ਉਹਦਾ ਉਦਘਾਟਨ ਕਰਾਂਗੇ ਆਪਾਂ ਸਾਰੇ ਰਲ ਮਿਲ ਕੇ। ਇਦਾਂ ਹੀ ਮੈਡਮ ਵੱਲੋਂ ਸਾਨੂੰ ਇੱਕ ਆਸ਼ਵਾਸਨ ਦਿੱਤਾ ਗਿਆ ਵੀ ਚੇਤਨ, ਆਪਣੇ ਵਾਰਡ ਦੇ ਵਿੱਚ ਹੋਰ ਜਗ੍ਹਾ ਤੇ ਦੇਖ ਜਿੱਥੇ ਟਿਊਬਵੈੱਲ ਲੱਗਣ ਵਾਲਾ। ਮੈਂ ਜਲਦ ਇੱਕ ਦੋ ਜਗ੍ਹਾ ਤੇ ਲੱਗਣ ਵਾਲਾ ਹੈਗਾ, ਮੈਡਮ ਜੀ ਨੂੰ ਬੇਨਤੀ ਕਰਕੇ ਉਹ ਟਿਊਬਵੈੱਲ ਵੀ ਲਵਾਉਂਗਾ। ਵਾਰਡ ਦੇ ਵਿੱਚ ਮੈਡਮ ਵੱਲੋਂ ਨਿਰੰਤਰ ਲਾਈਟਾਂ ਦਾ ਕੰਮ ਜਾਰੀ ਆ, ਅਸੀਂ ਲਾਈਟਾਂ ਲਾ ਚੁੱਕੇ ਹਾਂ। ਲਾਈਟਾਂ ਦਾ ਮੈਡਮ ਦਾ ਸਪੈਸ਼ਲ thanks ਕਰਨਾ ਚਾਹੁੰਦਾ।
ਵੀ ਗਲੀਆਂ ਦੇ ਵਿੱਚ ਜਦੋਂ ਅਸੀਂ ਲਾਈਟਾਂ ਲਵਾਉਂਦੇ ਆ, ਲਾਈਟਾਂ ਲਵਾਉਣ ਤੋਂ ਬਾਅਦ ਜਦੋਂ ਅਸੀਂ ਗਲੀਆਂ ਦੇ ਵਿੱਚ ਰਾਤ ਨੂੰ ਜਾਂਦੇ ਆ, ਬੱਚੇ ਚਿੜੀ ਛਿੱਕਾ ਖੇਡਦੇ ਆ, ਕੋਈ ਕ੍ਰਿਕਟ ਖੇਡ ਰਿਹਾ ਗਲੀਆਂ ਦੇ ਵਿੱਚ, ਸਿਆਣੇ ਬੰਦੇ ਵੀ ਲੱਗੇ ਹੋਏ ਆ। ਸਪੈਸ਼ਲ ਸਪੈਸ਼ਲ ਮੈਨੂੰ ਰੋਕ ਕੇ ਕਹਿੰਦੇ ਆ, "ਚੇਤਨ, ਸਾਡੇ ਵੱਲੋਂ ਐਮਐਲਏ ਸਾਹਿਬ ਦਾ ਧੰਨਵਾਦ ਕਰੀਂ।" ਤੇਰਾ ਵੀ ਪੁੱਤਰਾ ਬਹੁਤ ਬਹੁਤ ਧੰਨਵਾਦ ਆ। ਮੈਂ ਉਹਨਾਂ ਨੂੰ ਆਸ਼ਵਾਸਨ ਦਵਾਨਾ, ਜਿੱਥੇ ਤੁਸੀਂ ਐਮਐਲਏ ਸਾਹਿਬ ਦੀ ਡਿਊਟੀ ਲਾਓਗੇ, ਆਪਣੇ ਪੁੱਤਰ ਚੇਤਨ ਥਾਪਰ ਦੀ ਤੇ ਮੇਰੀ ਟੀਮ ਦੀ ਡਿਊਟੀ ਲਾਓਗੇ, ਉੱਥੇ ਅਸੀਂ ਦਿਨ ਵਰ ਰਾਤ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਐਂਡ ਤੇ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Special thanks madam Rajinderpal Kaur Chhina ਜੀ, ਜਿਹੜੇ ਸਾਡੇ ਇੱਕ ਬੋਲ ਦੇ ਉੱਤੇ ਹਰ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਦੇ ਆ। ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਜਲਦ ਹੀ ਉਹਨਾਂ ਨੂੰ ਕੈਬਨਿਟ 'ਚ ਪਰਮਾਤਮਾ ਭੇਜੇ, ਤਾਂ ਜੋ ਅਸੀਂ ਹੋਰ ਰਹਿੰਦੇ ਵਿਕਾਸ ਵੀ ਜਿਹੜਾ ਉਹਦੀ ਸਾਰੇ ਪੂਰੀ ਤਰ੍ਹਾਂ ਕਰਾ ਸਕੀਏ। ਬਹੁਤ ਬਹੁਤ ਧੰਨਵਾਦ।